ਵਾਲੀ ਬਟਨ।
ਬਟਨ ਵਾਲੀ ਲਿਫਟ ਆ ਮਿੱਤਰੋ, ਟਾਇਰ ਟੂਰ ਨੱਬੇ ਪੈਸੇ ਪਏ ਆ ਤੇ ਮਾਡਲ ਉੱਨੀ ਆ ਤੇ ਸੋ ਜਦੋਂ ਬੰਦਾ ਦੂਰੋਂ ਤੁਰਿਆ ਆਉਂਦਾ ਤੇਈ ਮਾਡਲ ਨਾਲ ਦੀ ਕੰਡੀਸ਼ਨ ਦੇ ਵਿੱਚ ਆ।
ਆ ਮੈਂ ਹਾਰ ਪਾ ਕੇ ਲੈ ਜੀ ਬੰਦਾ।
ਮਿੱਤਰੋ, ਆਹ ਟਰੈਕਟਰ ਦੇ ਵਿੱਚੋਂ ਵੀਹ ਹਜ਼ਾਰ ਰੁਪਿਆ ਰੇਟ ਘਟ ਜੂ ਜੇ ਸ਼ੇਅਰ ਕਰਕੇ ਆਉਂਗੇ, ਦੱਬ ਕੇ ਸ਼ੇਅਰ ਕਰਕੇ ਆ ਜਾਓਗੇ ਨਾ ਜੀ। ਇੱਕੀ ਤੇ ਇਹ ਕਿੰਨਾ ਕੁ ਚੱਲਿਆ ਸਪਿੰਦਰ?
ਇਹ ਚੱਲੇ ਜੀ ਪੰਦਰਾਂ ਸੌ ਘੰਟਾ।
ਠੀਕ ਹੈ, ਪੰਦਰਾਂ ਸੌ ਘੰਟੇ ਚੱਲਿਆ ਮੈਂ ਹਨਾ।
ਨਾਲ ਦੇ ਟਾਇਰ ਨੇ।
ਠੀਕ ਹੈ, ਨਾਲ ਦੇ ਟਾਇਰਾਂ ਕੰਡੀਸ਼ਨ ਦੱਸੀ ਨਾ, ਚੱਲਿਆ ਵੀ ਥੋੜੀ ਯੂਜ਼ ਸਪਿੰਦਰ ਇਹ।
ਇਹ ਚੱਲਿਆ ਚੌਦਾਂ ਪੰਦਰਾਂ ਸੌ ਘੰਟਾ।
ਠੀਕ ਹੈ, ਤੀਹ ਹਜ਼ਾਰ ਰੁਪਏ ਜਿਵੇਂ ਕਹਦੀ ਰੇਟ ਆ ਘਟ ਗਿਆ ਟਰੈਕਟਰ ਦੇ ਵਿੱਚੋਂ। ਇਹ ਤੇਰਾਂ ਸੌ ਘੰਟਾ ਚੱਲਿਆ ਮਿੱਤਰੋ ਤੇ ਫੋਰ ਬਾਈ ਫੋਰ ਵਾਲੇ ਸੰਤ ਅੱਜ ਕੱਲ ਜਿਵੇਂ ਕਹਦੀ ਆ ਗਏ, ਜਿਵੇਂ ਬੇਲਰ ਬੂਲਰ ਹਨਾ।
ਜੈਕ ਵਾਲੀ ਲਿਫਟੀ,
ਠੀਕ ਹੈ ਮਿੱਤਰੋ, ਢੁੱਡੀ ਵਾਲਾ ਸੱਠ ਤੋਂ ਪੈਂਹਠ ਹਜ਼ਾਰ ਦਾ ਤਾਂ ਡੈਕ ਡੇਕੀ ਆ ਟਰੈਕਟਰ ਦੇ ਤੇ ਹਜ਼ਾਰ ਘੰਟਾ ਚੱਲਿਆ ਤੇ ਜੈਨੂੰ ਚੱਲਿਆ।
ਜਿਹੜੀ ਲਿੰਕ ਸੈਕਰੋਮੈਕਸ ਗੇਅਰ
ਸਤਿ ਸ਼੍ਰੀ ਅਕਾਲ ਦੋਸਤੋ, ਦੋਸਤੋ ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਦੇ ਸਾਰਿਆਂ ਤੇ। ਆਪਾਂ ਖੜੇ ਆ ਮਿੱਤਰੋ ਬਰਨਾਲਾ ਟਰੈਕਟਰ ਮੰਡੀ ਤੇ ਤੇ ਵੀਰ ਸਪਿੰਦਰ ਕੋਲ ਪਹੁੰਚੇ ਆ ਤੇ ਤੁਹਾਨੂੰ ਪਤਾ ਤੇ ਟਰੈਕਟਰ ਸਾਫ਼ ਦੀ ਆਪਾਂ ਗੱਲ ਕਰੀਏ ਜਾਂ ਏਜੰਸੀ ਤੋਂ ਤੇ ਜਾਂ ਬਾਈ ਸਪਿੰਦਰ ਤੋਂ ਹੀ ਮਿਲਦੇ ਆ ਤੇ ਘੱਟ ਚੱਲੇ ਤੇ ਸਿੱਧੇ ਡਾਇਰੈਕਟ ਕਿਸਾਨ ਵੀਰ ਤੋਂ ਚੱਕਦੇ ਆ ਟਰੈਕਟਰ। ਤੇ ਦੋ ਤਿੰਨ ਸਹੂਲਤਾਂ ਨੇ ਜਿਹੜੀ ਦੀ ਕਿਸਾਨ ਵੀਰ ਨੂੰ ਵੱਧ ਲੋੜ ਪੈਂਦੀ ਹੈ, ਜਿਵੇਂ ਕਿ ਲੋਨ ਦੀ ਸੁਵਿਧਾ ਹੋ ਗਈ ਤੇ ਪੁਰਾਣਾ ਟਰੈਕਟਰ ਆਪਣਾ ਵਿੱਚ ਕਟਾਉਣ ਵਾਲੀ ਹੋ ਗਈ, ਤੇ ਦੋਨੇ ਦੀਆਂ ਦੋਨੇ ਬਾਈ ਸਪਿੰਦਰ ਕੋਲੋਂ ਤੁਹਾਨੂੰ ਮਿਲ ਜਾਣਗੀਆਂ ਤੇ ਸਾਰੀ ਗੱਲਬਾਤ ਕਰਵਾਵਾਂਗੇ ਤੁਹਾਡੀ ਇਸ ਦੀ ਗੱਲ ਸਵਾਗਤ ਹੈ ਆਪਣੇ ਪੇਜ ਤੇ। ਜਿਵੇਂ ਆਪਾਂ ਕਿਹਾ ਵੀ ਪੁਰਾਣਾ ਆਪਾਂ ਵਿੱਚ ਕੱਢ ਲੈਂਦੇ ਆ ਟਰੈਕਟਰ।
ਪੁਰਾਣਾ ਸੱਤਰ ਨੰਬਰ ਫੁੱਲ ਵਧੀਆ ਹੋਵੇ, ਲੋਨ ਵੀ ਕਰਵਾ
ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਕਰੀਏ ਵੀਡੀਓ ਸਟਾਰਟ। ਤੇ ਆ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਹਜ਼ਾਰ ਗਿਆਰਾਂ ਸੌ ਘੰਟਾ ਜੈਨੂਅਨ ਚੱਲਿਆ, ਫਸਟ ਪਾਰਟੀ, ਪੀ ਵੀ ਨੰਬਰ,
ਠੀਕ ਹੈ, ਠੀਕ ਹੈ, ਉੱਨੀ ਮਾਡਲ ਆ ਮਿੱਤਰੋ, ਹਜ਼ਾਰ ਕੁ ਘੰਟੇ ਚੱਲਿਆ ਵਾ ਤੇ ਪੰਜਾਬ ਨੰਬਰ ਆ। ਤੇ ਕਿੰਨੇ ਟਰੈਕਟਰ ਆਪਣੇ ਕੋਲ ਹੁੰਦੇ ਆ? ਪੰਜਾਬ ਨੰਬਰ ਹੀ ਹੁੰਦੇ ਆ।
ਸਾਰੀ A to Z Punjab.
ਠੀਕ ਹੈ, ਪੰਜਾਬ ਨੰਬਰ ਆ, ਗਿਆਰਾਂ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ। ਜਿਵੇਂ ਕਹਦੀਏ ਡਿਮਾਂਡ ਮਿੱਤਰੋ ਫਿਕਸ ਰੇਟ ਨਹੀਂ ਹੁੰਦਾ ਇਹ, ਇੱਕ ਵਾਰ ਤੁਸੀਂ ਬਾਈ ਕੋਲ ਪਹੁੰਚਿਓ ਤੇ ਜਿਵੇਂ ਬਾਈ ਸੁਪਿੰਦਰ ਕਹਿੰਦਾ ਹੁੰਦਾ ਵੀ ਚੀਜ਼ ਚੀਜ਼ ਦਾ ਮੁੱਲ ਆ ਹਨਾ।
ਇਹ ਚੀਜ਼ ਦਾ ਮੁੱਲ
ਜਿਵੇਂ ਉੱਨੀ ਮਾਡਲ ਆ, ਤੇਈ ਚੱਲ ਪਿਆ, ਚਾਰ ਸਾਲਾਂ ਦੇ ਵਿੱਚ ਐ ਲਾ ਲਓ ਵੀ ਕਿੰਨੀ ਸਮਾਈ ਦੇ ਵਿੱਚ ਟਰੈਕਟਰ ਚੱਲਿਆ ਹੋਊ, ਜਿਹਦੇ ਕਰਕੇ ਹਜ਼ਾਰ ਹੀ ਚੱਲਿਆ। ਸਾਲ ਦਾ ਢਾਲੀ ਆਪਾਂ ਢਾਈ ਸੌ ਘੰਟੇ ਚਲਾਇਆ ਹੋਣਗੇ ਆਪਣੀ।
ਸੱਠ ਪੈਂਹਠ ਹਜ਼ਾਰ ਦਾ ਡੈਕ ਲੱਗੇ ਤਾਂ।
ਠੀਕ ਹੈ, ਭੁੱਕੀ ਇਲੈਕਟ੍ਰੋਨਿਕ ਵਾਲੇ ਦਾ ਹਨਾ, ਭੁੱਕੀ ਵਾਲਾ ਡੈਕ ਲੱਗਿਆ ਮਿੱਤਰੋ, ਢੁੱਡੀ ਵਾਲਾ ਸੱਠ ਤੋਂ ਪੈਂਹਠ ਹਜ਼ਾਰ ਦਾ ਤਾਂ ਡੈਕ ਡੇਕੀ ਆ ਟਰੈਕਟਰ ਦੇ ਤੇ ਹਜ਼ਾਰ ਘੰਟਾ ਚੱਲਿਆ ਤੇ ਜੈਨੂੰ ਚੱਲਿਆ।
ਹਾਂਜੀ ਹਾਂ। ਜਿਹੜੀ ਲਿੰਕ ਸੈਕਰੋਮੈਕਸ ਗੇਅਰ ਫੁੱਲ, ਜਿਹੜਾ ਮਾਡਲ ਸਭ ਤੋਂ ਪੈਂਹਠ ਹਜ਼ਾਰ ਰੁਪਏ ਮਹਿੰਗਾ ਮਾਡਲ ਹੈ।
ਠੀਕ ਹੈ, ਤੇ ਇਹ ਦੂਜਾ ਹੈਗਾ ਜਿਵੇਂ ਹੁਣ ਤਾਂ ਸੀਆਰਡੀ ਆਉਣ ਲੱਗ ਗਈ, ਇਹ ਵਿਦਆਊਟ ਸੀਆਰਡੀ ਆ ਤੇ ਮਿੱਤਰੋ ਇਹਦੀ ਡਿਮਾਂਡ ਵੀ ਵੱਧ ਆ ਜਿਵੇਂ ਕਹਿੰਦੇ।
ਵਿਦਆਊਟ ਸੀ ਆਰ ਡੀ। ਇਹਦਾ ਕਲੱਚ ਵੀ ਨਹੀਂ, ਕਲੱਚ ਨੂੰ ਵੀ ਨਹੀਂ ਚਾਬੀ ਲੱਗੀ।
ਠੀਕ ਹੈ,
ਜਿਹੜੀ ਲਿੰਕ ਸੈਕਰੋਮੈਕਸ ਗੇਅਰ, ਜਿੱਥੋਂ ਮਰਜ਼ੀ ਪਤਾ ਕਰ ਲਿਓ, ਇਹਦਾ ਰੇਟ ਪੈਂਹਠ ਹਜ਼ਾਰ ਰੁਪਏ ਸਭ ਤੋਂ ਹਾਈ ਮਾਡਲ ਹੈ।
ਠੀਕ ਹੈ ਜੀ। ਤੇ ਇੰਜਨ ਗੇਅਰ ਤੇ ਕਾਗਜ਼ ਪੱਤਰ ਓਕੇ ਮਿਲਣਗੇ ਤੇ ਲੋਨ ਹੋ ਜਾਊਗਾ ਜੀ ਹਨਾ।
ਸਭ A to Z ਫੁੱਲ ਜੀ। ਲੋਨ ਹੋ ਜਾਊਗਾ, ਲੋਨ ਛੇ ਸੱਤ ਛੇ ਲੱਖ ਦਾ ਤਾਂ ਹੋ ਹੀ ਜਾਊਗਾ ਜੀ।
ਲੋਨ ਦੀ ਸੁਵਿਧਾ ਹੈਗੀ ਆ ਜੀ। ਠੀਕ ਹੈ, ਛੇ ਲੱਖ ਤੱਕ ਦਾ ਮਿੱਤਰੋ ਲੋਨ ਹੋ ਜੂ। ਇਹ ਫੋਰ ਬਾਈ ਫੋਰ ਟਰੈਕਟਰ ਆ ਜੀ, ਚੁਰੰਜਾ ਜ਼ੀਰੋ ਪੰਜ।
ਫੁੱਲ ਟੌਪ
ਉਦੋਂ ਉਦੋਂ ਅੱਗੇ ਜੇ ਗੱਲ ਕਰੀਏ ਛੋਟੇ ਕਿਸਾਨਾਂ ਵਾਸਤੇ ਇਹ ਘੱਟ ਤੇਲ ਖਰਚੇ ਵਾਲਾ ਯੰਤਰ ਹਨਾ, ਤੇਲ ਦਾ ਖਰਚਾ ਬਹੁਤ ਘੱਟ ਆ। ਜਿਵੇਂ ਮੰਨ ਕੇ ਚੱਲ ਬੰਦੇ ਨੇ ਚਾਰ ਪੰਜ ਕਿੱਲੇ ਦੀ ਖੇਤੀ ਕਰਨੀ ਹੈ, ਵਧੀਆ ਡੰਗ ਸਾਰ।
ਪੂਰਾ ਵਧੀਆ ਜੀ।
ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਜੀ, ਨਵੇਂ ਟਾਇਰ, ਨਵੀਂ ਬੈਟਰੀ, ਫੁੱਲ ਕੰਮ ਹੋਇਆ ਇੰਜਨ ਦਾ, ਦੋ ਲੱਖ ਨੱਬੇ ਹਜ਼ਾਰ ਰੁਪਏ ਮੁੱਲ ਹੈ ਜੀ।
ਠੀਕ ਹੈ, ਠੀਕ ਹੈ, ਇੰਜਨ ਦਾ ਵੀ ਜਮਾ ਓਕੇ ਜੀ।
A to Z।
ਲੈ ਵੀ ਮਿੱਤਰੋ, ਜਿਵੇਂ ਕਹਿ ਦਈਏ ਵੀ ਇਹ ਤਾਂ ਜਦੋਂ ਤੁਸੀਂ ਟਰੈਕਟਰ ਲੈ ਗਏ ਬਾਈ ਸਪਿੰਦਰ ਤੋਂ, ਤੁਹਾਨੂੰ ਤਿੰਨ ਚਾਰ ਸਾਲ ਝਾਕਣ ਦੀ ਲੋੜ ਨਹੀਂ। ਜਿਵੇਂ ਕਹਿੰਦੀ ਇੰਜਨ ਦਾ ਕੰਮ ਆਉਂਦਾ ਜਮਾ ਹੋਇਆ ਵਾ, ਟਰੈਕਟਰ ਨਵਾਂ, ਬੈਟਰੀ ਨਵੀਂ ਆ।
ਬੈਟਰੀ ਵੀ ਹੈ, ਮੰਨ ਲਓ ਬੈਟਰੀ ਦਾ ਕਾਰਡ ਵੀ ਨਾਲ ਮਿਲੂਗਾ।
ਠੀਕ ਹੈ, ਗਾਰੰਟੀ ਕਾਰਡ ਮਿਲੂ।
ਇਹ ਗੱਲ ਪਤਾ ਕੀ ਆ ਸਪਿੰਦਰ, ਜਦੋਂ ਬੰਦੇ ਨੇ ਟਰੈਕਟਰ ਲੈਣਾ ਹੁੰਦਾ ਬੰਦੇ ਨੂੰ ਇਹ ਹੁੰਦਾ ਵੀ ਆਪਾਂ ਨੂੰ ਯਾਰ ਦੋ ਚਾਰ ਸਾਲ ਝਾਕਣ ਦੀ ਲੋੜ ਨਾ ਪਵੇ ਹਨਾ ਟਰੈਕਟਰ ਦੀ।
ਹਾਂਜੀ, ਸਰਵਿਸ ਕਰਾਓ ਤੇ ਚਲਾਓ ਜੀ।
ਠੀਕ ਹੈ, ਸਰਵਿਸ ਕਰਾਓ ਚਲਾਓ। ਤੇ ਇਹ ਟਰੈਕਟਰ ਆਪਾਂ ਇਹ ਕਹਿੰਦੇ ਚੌਕੜਾ ਨਵਾਂ ਤੇ ਟਾਇਰ ਤੁਹਾਨੂੰ ਪਤਾ ਦੋ ਤਿੰਨ ਸਾਲ ਜਾਂਦੀ ਨਹੀਂ ਇਹਦੇ।
ਪੰਜ ਛੇ ਸਾਲ ਨਹੀਂ ਆਉਂਦੀ।
ਤੇ ਬਾਕੀ ਅੱਗੇ ਆ ਗਿਆ ਜੀ ਸਵਰਾਜ, ਤੇ ਇਹਦੀ ਡਿਮਾਂਡ ਬਹੁਤ ਆ ਆਪਣੀ ਬਰਨਾਲੇ ਜ਼ਿਲ੍ਹੇ ਦੇ ਖਾਸ ਕਰਕੇ ਹਨਾ।
ਹਾਂ,
ਤੇ ਇਹ ਮਾਰਦਾ ਬੜਕਾਂ ਬੁਰੀਆਂ। ਤੇ ਬਾਰਾਂ ਮਾਡਲ ਆ ਜੀ ਇਹ।
ਬਾਰਾਂ ਮਾਡਲ ਆ, ਚਾਰ ਲੱਖ ਪੈਂਤੀ ਹਜ਼ਾਰ ਰੁਪਇਆ ਮੁੱਲ ਆ।
ਠੀਕ ਹੈ,
ਛੋਟੀ ਸੈਲਫ ਲੱਗੀ ਆ ਜਿਹੜੀ ਮਹਿੰਗੀ ਆਉਂਦੀ ਆ।
ਠੀਕ ਹੈ,
ਕਨੋਪੀ ਛਾਤਰੀ, ਟਾਇਰ ਅੱਸੀ ਪੈਸੇ ਤੇ ਇਹ ਸੈਕਿੰਡ ਓਨਰ ਆ, ਪਟਿਆਲਾ ਨੰਬਰ ਆ।
ਠੀਕ ਹੈ। ਸੈਕੰਡ ਓਨਰ ਆ, ਪਟਿਆਲਾ ਨੰਬਰ ਆ ਮਿੱਤਰੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਤੇ ਕਿਸੇ ਪਾਸੇ ਵੀ ਸੋ ਸਕਦੇ ਵੀ ਐ ਮੰਨ ਕੇ ਚਲੋ ਕਲਮ ਤੱਕ ਨਹੀਂ ਲੱਗੀ ਵੀ ਟਰੈਕਟਰ ਦੇ। ਤੇ ਛੋਟੀ ਸੈਲਫ ਆ ਗਈ, ਦੋ ਹਜ਼ਾਰ ਬਾਰਾਂ ਮਾਡਲ ਦੇ ਵਿੱਚ ਆ, ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਆ। ਇਹ ਕਿਹੜਾ ਡਿਮਾਂਡ ਆ ਮਿੱਤਰੋ?
ਤੇਲ ਵਾਲੀ ਟੈਂਕੀ ਲੱਗੀ ਆ ਮੂਹਰੇ ਬੰਪਰ।
ਤੇਲ ਵਾਲੀ ਟੈਂਕੀ ਲੱਗੀ ਵੀ ਆ ਬੰਪਰ ਦੇ ਵਿੱਚ, ਪੀ ਵੀ ਗਿਆਰਾਂ ਨੰਬਰ ਦੇ ਵਿੱਚ ਆ। ਰੇਟ ਆ ਜਿਹੜਾ ਉਸ ਨੂੰ ਪਤਾ ਹੀ ਆ ਮਿੱਤਰੋ, ਮੌਕੇ ਦਾ ਹੁੰਦਾ ਹਨਾ। ਤੇ ਉਦੋਂ ਅੱਗੇ ਆ ਗਈ ਜੀ ਫਾਰਮ ਟਰੈਕ ਪੈਂਹਠ ਈ ਪੀ ਆਈ। ਇਹ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਹਾਂਜੀ,
ਟਾਇਰ ਇਹਦੇ ਹੈਗੇ ਨੇ ਅੱਸੀ ਕੁ ਪੈਸੇ ਤੇ full top, first owner, Ludhiana number.
ਠੀਕ ਹੈ। Ludhiana number ਆ ਜੀ, ਦੋ ਹਜ਼ਾਰ ਤੇ ਨੌ ਮਾਡਲ ਆ ਤੇ ਡਿਮਾਂਡ ਹੈਗੀ ਆ ਤਿੰਨ ਲੱਖ ਚਾਲੀ ਹਜ਼ਾਰ ਰੁਪਇਆ।
ਹਾਂਜੀ, ਸਾਰਾ ਜੈਨੂਅਨ ਏ to
ਸਾਰਾ ਜੈਨੂਅਨ ਆ ਤੇ ਕਿਸੇ ਪਾਸੇ ਚਾਬੀ ਚੁਬੀ ਲੱਗੀ ਨਹੀਂ, ਜਮਾ ਹੀ ਚੱਲਿਆ।
power steering ਆ, ਡਬਲ ਡਿਸਟ੍ਰਿਕਟ।
ਠੀਕ ਹੈ, ਪਾਵਰ ਸਟੀਅਰਿੰਗ ਆ ਜੀ, ਡਬਲ ਡਿਸਟ੍ਰੀਬਿਊਟਰ ਆ। ਤੇ ਜਿੰਨੇ ਟਰੈਕਟਰ ਬਾਈ ਕੋਲ ਸਪਿੰਦਰ ਕੋਲ ਹੁੰਦੇ ਆ ਹਨਾ, ਸਾਰੇ ਜੈਨੂਅਨ ਚੱਲੇ ਹੁੰਦੇ ਤੇ ਕਿਸਾਨ ਵੀਰ ਤੋਂ ਹੀ ਲੈਂਦੇ ਆ। ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਗੱਲ ਇਹ ਕਹੀ ਆ ਹਨਾ, ਤਿੰਨ ਲੱਖ ਚਾਲੀ ਹਜ਼ਾਰ ਡਿਮਾਂਡ ਆ ਤੇ ਰੇਟ ਮੌਕੇ ਤੇ ਹੋ ਜਾਊਗਾ।
ਹਾਂਜੀ,
ਅੱਗੇ ਆ ਗਿਆ ਜੌਂਡੀਅਰ ਤਰਵੰਜਾ ਦਸ ਤੇ ਇਹਨੇ ਵੀ ਪੂਰਾ ਰੰਗ ਫੜਿਆ ਵਾ ਹਨਾ, ਬਹੁਤ ਵਿਕਦਾ ਜੀ ਜੌਂਡੀਅਰ ਤਰਵੰਜਾ ਦਸ ਤੇ ਜਮਾ ਨਵੀਂ ਕੰਡੀਸ਼ਨ ਦੇ ਵਿੱਚ ਆ ਤੇ ਟਾਇਰ ਜਮਾ ਨਵੇਂ ਆ।
ਇਹ ਤਾਂ ਬਹੁਤ ਵਿਕਦਾ ਜੀ।
ਕਿੰਨਾ ਮਾਡਲ ਆ ਇਹ?
ਇਹ ਅਠਾਰਾਂ ਮਾਡਲ ਆ ਜੀ, ਛੇ ਲੱਖ ਪਝੱਤਰ ਹਜ਼ਾਰ ਰੁਪਏ ਮੁੱਲ ਆ।
ਠੀਕ ਹੈ,
ਮੀਟਰ ਦੇ ਦੋ ਹਜ਼ਾਰ ਘੰਟਾ ਚੱਲਿਆ ਹੋਇਆ ਹੈਗਾ ਤੇ ਫਸਟ ਪਾਰਟੀ ਆ, ਪੀ ਬੀ ਛਿਆਲੀ ਨੰਬਰ ਆ।
ਠੀਕ ਹੈ, ਠੀਕ ਹੈ। ਦੋ ਹਜ਼ਾਰ ਘੰਟੇ ਚੱਲਿਆ ਮਿੱਤਰੋ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਹਨਾ। ਤੇ ਦੋ ਹਜ਼ਾਰ ਘੰਟਾ ਕੀ ਯਾਰ ਵੀਰ ਕਹਿੰਦਾ ਯਾਰ ਮੀਟਰ ਦਾ ਅੱਗੇ ਪਿੱਛੇ ਹੁੰਦਾ ਤੇ ਉਹ ਤਾਂ ਨਹੀਂ ਆਪਣੇ ਕੋਲ ਹੁੰਦਾ ਜੁਗਾੜ, ਜਮਾ ਜੈਨੂਅਨ ਚੱਲੇ ਹੁੰਦੇ ਆ।
ਉਹ ਕੰਮ ਆਪਣੇ ਕੋਲ ਨਹੀਂ ਹੈਗਾ ਜੀ, ਆਪਣੇ ਨਾਲ ਸਾਰੇ ਟਰੈਕਟਰ ਜਿਹੜਾ ਮਰਜ਼ੀ ਚੈੱਕ ਕਰਾ ਲਿਓ।
ਠੀਕ ਹੈ, ਜਿਵੇਂ
ਹਾਂ, ਆਪਣਾ ਟਰੈਕਟਰ ਦੂਜੇ ਨਾਲੋਂ ਭਾਵੇਂ ਤੁਹਾਨੂੰ ਦਸ ਹਜ਼ਾਰ ਮਹਿੰਗਾ ਲੱਗੇ, ਪਰ ਕੁਆਲਿਟੀ ਦਾ ਫਰਕ ਹੋਊ।
ਠੀਕ ਹੈ, ਠੀਕ ਹੈ, ਕੁਆਲਿਟੀ ਹੋਊਗੀ ਟਰੈਕਟਰ ਦੀ। ਉਹੀ ਗੱਲ ਆ, ਚੀਜ਼ ਚੀਜ਼ ਦਾ ਮੁੱਲ ਹੁੰਦਾ ਮਿੱਤਰੋ। ਦੋ ਹਜ਼ਾਰ ਘੰਟਾ ਚੱਲਿਆਗਾ ਤੇ ਚੱਲੇ ਦੀ ਵੀ ਗਾਰੰਟੀ ਵੀ, ਮੀਟਰ ਅੱਗੇ ਪਿੱਛੇ ਕੋਈ ਛੇੜਛਾੜ ਨਹੀਂ ਹੋਈ ਹੋਣੀ, ਮੀਟਰ ਨਾਲ ਦਾ ਚੈੱਕ ਕਰਾ ਲਿਓ ਚਾਹੀਦਾ।
ਚੀਜ਼ ਟਰੈਕਟਰ ਨਾਲ ਹੈ ਕਿ ਲੋਕ ਫੋਟੋਆਂ ਦੇਖ ਲੈਂਦੇ ਉਹਦਾ ਰਾਇ ਆ, ਇਹ ਚੀਜ਼ ਕੋਲੇ ਆਏ ਤੋਂ ਪਤਾ ਲੱਗਦੀ ਆ।
ਹਾਂਜੀ
ਆਪਾਂ ਜਿੰਨਾ ਮੈਂ ਮਰਜ਼ੀ ਉਹਦੇ ਗੱਲਾਂ ਮਾਰੀ ਜਾਵਾਂ, ਜਿੰਨਾ ਚਿਰ ਬੰਦਾ ਕੋਲੇ ਨਹੀਂ ਆਉਂਦਾ ਉਨਾ ਚਿਰ ਨਹੀਂ ਉਹਨੂੰ ਪਤਾ ਲੱਗਦਾ।
ਹਾਂਜੀ। ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਇਹ ਅਠਾਰਾਂ ਮਾਡਲ ਆ, ਵਿੱਚ ਅਠਾਰਾਂ ਮਾਡਲ ਜਮਾਂ ਜੱਦੇ ਪਏ ਹੁੰਦੇ ਆ ਟਰੈਕਟਰ।
ਜਮਾਂ ਜੱਦੇ
ਜੇ ਆਪਾਂ ਆਧਾਰ ਨੰਬਰ ਵੀ ਲਈਏ ਹੋਰ ਸਟੇਟਾਂ ਵਾਲੇ ਤੇ ਉਹਨਾਂ ਦਾ ਤੇ ਆਪਣੇ ਪੰਜਾਬ ਵਾਲੇ ਟਰੈਕਟਰਾਂ ਦਾ ਵੈਸੇ ਬਾਹਲਾ ਪੱਟਾ ਪੈਂਦਾ।
ਬਹੁਤ ਫਰਕ ਆ ਜੀ, ਲੱਖ ਲੱਖ ਡੇਢ ਡੇਢ ਲੱਖ ਦਾ ਫਰਕ ਉਹਨਾਂ ਦਾ।
ਤੇ ਇਹਦੀ ਸ਼ੋਅ ਦੱਸਦੀ ਆ ਜਿਵੇਂ ਤੇਈ ਮਾਡਲ ਦੀ ਕੰਡੀਸ਼ਨ ਆ ਗਈ ਜਮਾਂ ਟਰੈਕਟਰ ਦੀ ਤੇ ਦੋ ਹਜ਼ਾਰ ਘੰਟੇ ਚੱਲਿਆ ਟਰੈਕਟਰ।
ਹਾਂਜੀ,
ਤੇ ਉਦੋਂ ਅੱਗੇ ਆ ਗਿਆ ਜੀ ਹੋਲੈਂਡ ਛੱਤੀ ਤੀਹ ਫੋਰ ਬਾਈ ਫੋਰ, ਇੱਕੀ ਮਾਡਲ ਆ ਤੇ ਕੰਡੀਸ਼ਨ ਪੂਰੀ ਚੰਗੀ ਪਈ ਆ ਟਰੈਕਟਰ ਦੀ।
ਬਸ ਫੇਰ ਤਾਂ ਫਿਰ ਤੁਸੀਂ ਆਪਦੇ ਹਿਸਾਬ ਨਾਲ ਦੇਖੋ ਜੀ।
ਇਹ ਕਿੰਨੇ ਘੰਟੇ ਚੱਲਿਆ ਸਪਿੰਦਰ?
ਇਹ ਤੇਰਾਂ ਸੌ।
ਇਹ ਤੇਰਾਂ ਸੌ ਘੰਟਾ ਚੱਲਿਆ ਮਿੱਤਰੋ, ਤੇ ਫੋਰ ਬਾਈ ਫੋਰ ਵਾਲੇ ਸੰਦ ਅੱਜ ਕੱਲ੍ਹ ਜਿਵੇਂ ਕਹਦੀ ਆ ਗਏ, ਜਿਵੇਂ ਬੇਲਰ ਬੂਲਰ ਹਨਾ।
ਜੈਕਾਂ ਦੀ ਟੈਂਕੀ, ਟਰਬੋ ਪਚਵੰਜਾ ਹਾਰਸ ਪਾਵਰ, ਇਹ ਬੰਦ ਹੋ ਗਏ, ਹੁਣ ਆਉਂਦੇ ਨਹੀਂ।
ਠੀਕ ਹੈ, ਠੀਕ ਹੈ, ਬੰਦ ਹੋ ਗਏ ਜੀ ਇਹ।
ਹਾਂ, ਇਹ ਪੰਜਾਹ ਹਾਰਸ ਪਾਵਰ ਚ ਆਉਂਦਾ।
ਹੁਣ ਪੰਜਾਹ ਚ ਆਉਂਦਾ ਤੇ ਪਹਿਲਾਂ ਪਚਵੰਜਾ ਐਚ ਪੀ ਚ ਆਉਂਦਾ ਸੀ ਇਹ, ਤੇ ਇਹ ਹੁਣ ਬੰਦ ਹੋ ਗਏ ਮਿੱਤਰੋ।
ਹਾਂ, ਪਹਿਲਾਂ ਪਚਵੰਜਾ ਚ।
ਤੇਰਾਂ ਸੌ ਘੰਟੇ ਚੱਲਿਆ ਤੇ ਡਿਮਾਂਡ ਰੱਖੀ ਆ ਦਸ ਲੱਖ ਤੇ ਚਾਲੀ ਹਜ਼ਾਰ ਰੁਪਈਆ। ਤੇ ਬਾਕੀ ਰੇਟ ਆ ਜਿਹੜਾ ਮੌਕੇ ਦਾ, ਜੇ ਪੁਰਾਣਾ ਟਰੈਕਟਰ ਤੁਹਾਡੇ ਕੋਲ ਟੂ ਵੀਲ ਹੈਗਾ ਤਾਂ ਉਹ ਵਿੱਚ ਕੱਟਿਆ ਜੂ, ਤੇ ਲੋਨ ਦੀ ਸੁਵਿਧਾ ਹੈਗੀ ਹੈਗੀ ਆ, ਲੋਨ ਵੀ ਹੋ ਜੂ ਟਰੈਕਟਰ ਦੇ ਉੱਤੇ। ਤੇ ਇੱਕ ਵਾਰੀ ਆਪਦਾ ਮਨ ਬਣਾ ਕੇ ਆ ਜਾਓ। ਤੇ ਅੱਗੇ ਆ ਗਿਆ ਜੀ ਪ੍ਰੀਤ ਸੱਠ ਉਣੰਜਾ।
ਸੱਠ ਉਣੰਜਾ ਹੀ, ਨਵੇਂ ਟਾਇਰ, ਦੂਜੇ ਨਾਮ।
ਹਾਂਜੀ, ਠੀਕ ਹੈ, ਦੂਜੇ ਨਾਮ ਹੈ ਜੀ ਟਰੈਕਟਰ।
ਹਾਂ ਜੀ, ਦੋ ਹਜ਼ਾਰ ਦਸ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਰੁਪਏ ਮੁੱਲ ਆ।
ਠੀਕ ਹੈ,
ਮਗਰਲੇ ਗੁਡੀਅਰ ਦੇ ਨਵੇਂ, ਮੂਹਰਲੇ ਬੀਕੇਟੀ ਦੇ ਨਵੇਂ।
ਹਾਂਜੀ, ਮੂਰਲੇ ਟਾਇਰ ਮਿੱਤਰੋ ਬੀਕੇਟੀ ਦੇ, ਜਿਵੇਂ ਕਿ ਸਟੈਂਪਾਂ ਜਿਹੀਆਂ ਉਵੇਂ ਹੀ ਪਈਆਂ ਟਾਇਰਾਂ ਦੇ ਉੱਤੇ, ਤੇ ਚੌਕੜਾ ਜਮਾ ਨਵਾਂ।
ਜਿਹੜੇ ਬੰਦਿਆਂ ਤੋਂ ਲਿਆ ਹੈਗਾ ਆਪਾਂ, ਉਹ ਕਹਿੰਦੇ ਸੀ ਅਸੀਂ ਦੋ ਹਜ਼ਾਰ ਚੌਦਾਂ ਚ ਲਿਆ ਸੀ, ਤੇ ਉਹਨਾਂ ਨੇ ਹੁਣ ਆਪਾਂ ਤੋਂ ਵਿੱਚ ਕਟਾ ਕੇ ਹੋਰ ਲੈ ਗਏ।
ਹਾਂਜੀ, ਠੀਕ ਹੈ, ਠੀਕ ਹੈ,
ਦਸ ਸਾਲ ਉਹਨਾਂ ਨੇ ਬਾਇਆ, ਕਹਿੰਦੇ ਸਾਡੀ ਫੁੱਲ ਗਾਰੰਟੀ ਦਾ।
ਠੀਕ ਹੈ। ਇੰਜਨ ਗੇਅਰ ਦੀ ਜਮਾ ਤਸੱਲੀ ਹੈ।
ਫੁੱਲ, ਹਾਂ ਫੁੱਲ।
ਠੀਕ ਹੈ, ਇੰਜਨ ਗੇਅਰ ਦੀ ਜਮਾ ਗਾਰੰਟੀ, ਉਹ ਕਾਗਜ਼ ਪੱਤਰ ਓਕੇ ਹੋਣਗੇ। ਚੌਕੜਾ ਨਵਾਂ ਲੱਗਿਆ ਵਾ, ਮਾਡਲ ਦਸ ਆ ਮਿੱਤਰੋ, ਦੋ ਲੱਖ ਤੇ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ ਟਰੈਕਟਰ ਦੀ।
ਇਹ ਢਾਈ ਲੱਖ ਦਾ ਦੇ ਦਾਂਗੇ ਆਪਾਂ, ਜੇ ਕਿਸੇ ਨੇ ਲੈਣਾ ਗਾ, ਨਵੇਂ ਟਾਇਰ।
ਠੀਕ ਹੈ, ਢਾਈ ਲੱਖ ਦਾ ਬਣ ਜੂ ਮਿੱਤਰੋ, ਤੀਹ ਹਜ਼ਾਰ ਰੁਪਇਆ ਜਿਵੇਂ ਕਿ ਰੇਟ ਆ ਘਟ ਗਿਆ ਟਰੈਕਟਰ ਦੇ ਵਿੱਚੋਂ। ਮਨ ਬਣਾ ਕੇ ਆ ਜਾਓ, ਢਾਈ ਲੱਖ ਦਾ ਟਰੈਕਟਰ ਲੈ ਜਾਓ।
ਸੱਠ ਸੱਤਰ ਹਜ਼ਾਰ ਦਾ ਟਾਇਰ ਹੀ ਦੇ ਗਏ।
ਹਾਂਜੀ, ਚੌਕੜਾ ਜਮਾ ਨਵਾਂ, ਜਿਵੇਂ ਕਿ ਬੀਕੇਟੀ ਜਮਾ ਟੌਪ ਦੀ ਕੰਪਨੀ ਆ ਟਾਇਰਾਂ ਦੇ ਵਿੱਚ।
ਟੌਪ ਬੈਟਰੀ, ਡੈਕ ਲੱਗਿਆ ਹੋਇਆ।
ਨਵੀਂ ਬੈਟਰੀ ਆ, ਚੌਕੜਾ ਨਵਾਂ, ਡੈਕ ਲੱਗਿਆ, ਜਿਵੇਂ ਤੁਹਾਨੂੰ ਦਿਸੀ ਜਾਂਦਾ ਟਰੈਕਟਰ ਹੋਊ ਐਵੇਂ ਹੀ ਮਿਲੂ, ਤੇ ਅਸੈਸਰੀ ਸਾਰੀ ਨਾਲ ਹੀ ਮਿਲੂਗੀ ਜਿਹੜੀ ਤੁਹਾਨੂੰ ਦਿਸੀ ਜਾਂਦੀ ਹੈ।
ਹਾਂ,
ਤੇ ਅੱਗੇ ਆ ਗਿਆ ਜੀ ਮਹਿੰਦਰਾ ਪੰਜ ਸੌ ਪਚਵੰਜਾ ਡੀ ਸਤਵੰਜਾ ਐਚ ਪੀ ਦੇ ਵਿੱਚ, ਤੇ ਇਹ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਸਵਾ ਪੰਜ ਲੱਖ ਰੁਪਇਆ ਮੁੱਲ ਆ, ਛੱਬੀ ਸਤਾਈ ਸੌ ਘੰਟਾ ਚੱਲਿਆ, ਜਲੰਧਰ ਨੰਬਰ ਆ ਜੀ।
ਹਾਂਜੀ, ਠੀਕ ਹੈ, ਛੱਬੀ ਤੋਂ ਸਤਾਈ ਸੌ ਘੰਟੇ ਚੱਲਿਆ ਮਿੱਤਰੋ, ਸਤਵੰਜਾ ਐਚ ਪੀ ਦੇ ਵਿੱਚ ਆਏ ਸੀ ਇਹ ਟਰੈਕਟਰ, ਤੇ ਟਾਇਰ ਟੂਰ ਵੀ ਜਮਾ ਬੇਦਾਗ ਤੇ ਚੰਗੇ ਪਏ ਆ ਟਰੈਕਟਰ ਦੇ। ਤੇ ਡਿਮਾਂਡ ਕੀ ਰੱਖੀ ਆ ਹੁਣ ਇਹਦੀ ਸਪਿੰਦਰ?
ਸਵਾ ਪੰਜ ਲੱਖ।
ਸਵਾ ਪੰਜ ਲੱਖ ਰੁਪਈਆ ਡਿਮਾਂਡ ਆ ਮਿੱਤਰੋ, ਤੇ ਮਾਣ ਬਣਾ ਕੇ ਆ ਜਾਓ ਆਪਦਾ। ਟਰੈਕਟਰ ਦੀ ਕੰਡੀਸ਼ਨ ਦੱਸਦੀ ਆ, ਜਮਾ ਏਜੰਸੀ ਵਾਲੀ ਕੰਡੀਸ਼ਨ ਆ ਟਰੈਕਟਰ ਦੀ। ਤੇ ਉਦੋਂ ਅੱਗੇ ਆ ਗਿਆ ਜੀ ਚੁਰੰਜਾ ਜ਼ੀਰੋ ਪੰਜ ਜੌਂਡੀਅਰ, ਤੇ ਇਹ ਪੰਜਾਬ ਨੰਬਰ ਆ ਜੀ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ, ਦੋ ਹਜ਼ਾਰ ਉੱਨੀ ਮਾਡਲ।
ਟਾਇਰ ਨਾਲ ਦੇ ਅੱਸੀ ਪੈਸੇ।
ਠੀਕ ਹੈ, ਟਾਇਰ ਨਾਲ ਦੇ ਆ, ਕਿੰਨਾ ਕੁ ਚੱਲਿਆ ਸਪਿੰਦਰ ਇਹ?
ਦੋ ਕੁ ਹਜ਼ਾਰ ਘੰਟਾ।
ਠੀਕ ਹੈ, ਦੋ ਹਜ਼ਾਰ ਘੰਟਾ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਜੌਂਡੀਅਰ ਜਿੰਨੇ ਬਾਈ ਸਪਿੰਦਰ ਕੋਲ ਖੜੇ ਆ, ਦੋ ਹਜ਼ਾਰ ਤੋਂ ਥੱਲੇ ਥੱਲੇ ਵਾਲੀ ਆ ਸਾਰੀ, ਤੇ ਜਿਹੜਾ ਫੋਰ ਬਾਈ ਫੋਰ ਸ਼ੁਰੂ ਚ ਦਿਖਾਇਆ ਉਹ ਤਾਂ ਹਜ਼ਾਰ ਘੰਟੇ ਹੀ ਚੱਲਿਆ ਹਾਲੇ ਹਨਾ।
ਉਹ ਹਜ਼ਾਰ।
ਤੇ ਇਹਦੀ ਡਿਮਾਂਡ ਕੀ ਰੱਖੀ ਆ?
ਇਹ ਫੁੱਲ ਟੌਪ ਆ ਜੀ, ਹਿੱਸਾ ਖੁੱਲਦਾ, ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ, ਛੇ ਸੱਤ ਲੱਖ ਪਚਾਸੀ ਹਜ਼ਾਰ ਰੁਪਏ ਮੁੱਲ ਆ ਜੀ ਇਹਦਾ।
ਹਾਂਜੀ, ਠੀਕ ਹੈ, ਠੀਕ ਹੈ, ਸੱਤ ਲੱਖ ਪਚਾਸੀ ਹਜ਼ਾਰ ਮੁੱਲ ਆ, ਤੇ ਹਿੱਸੇ ਖੋਲਦੇ ਵਾਲੇ ਬਹੁਤ ਘੱਟ ਆਏ ਆ ਟਰੈਕਟਰ ਹਨਾ।
ਹਾਂ ਜੀ ਹਾਂ,
ਹਿੱਸਾ ਖੋਲਦਾ, ਸੱਤ ਲੱਖ ਪਚਾਸੀ ਹਜ਼ਾਰ ਤਾਂ ਹੋ ਗਈ ਡਿਮਾਂਡ, ਤੇ ਕਿੰਨੇ ਕੁ ਦਾ ਬਣ ਜੂ ਜੇ ਮੰਨ ਕੇ ਚੱਲ ਬੰਦਾ ਲੈਣ ਹੀ ਆ ਗਿਆ ਸਿੱਧਾ?
ਇਹ ਦੇ ਦਾਂਗੇ ਆਪਾਂ ਸੱਤ ਲੱਖ ਪੈਂਹਠ ਹਜ਼ਾਰ ਦਾ।
ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਬਣ ਜੂ ਮਿੱਤਰੋ। ਬਾਕੀ ਆਪਦਾ ਘਟਾ ਕੇ ਦੇਖ ਲਓ ਕਿੰਨਾ, ਵੀਹ ਹਜ਼ਾਰ ਰੁਪਏ ਨੂੰ ਉੱਡ ਗਿਆ ਟਰੈਕਟਰ ਦੇ ਵਿੱਚੋਂ। ਤੇ ਅੱਗੇ ਆ ਗਿਆ ਜੀ ਸਟੈਂਡਰਡ ਥ੍ਰੀ ਸਪੀਡ ਆ ਜੀ ਇਹ।
ਇਹ ਟੂ ਸਪੀਡ ਆ, ਮਲਟੀ ਪੀਟੀਓ।
ਠੀਕ ਹੈ, ਟੂ ਸਪੀਡ ਆ, ਦੋ ਹਜ਼ਾਰ ਅਠਾਰਾਂ ਮਾਡਲ ਆ, ਤੇ ਕੰਡੀਸ਼ਨ ਚੰਗੀ ਪਈ ਆ, ਚੌਕੜਾ ਜਮਾ ਨਵੇਂ ਵਾਲਾ ਹੀ ਆ ਕੰਮ ਹਨਾ।
ਨਾਲ ਦੇ ਟਾਇਰ ਨੇ।
ਠੀਕ ਹੈ, ਨਾਲ ਦੇ ਟਾਇਰ ਆ, ਕੰਡੀਸ਼ਨ ਦੱਸੀ ਨਾ, ਚੱਲਿਆ ਵੀ ਥੋੜੀ ਯੂਜ਼ ਸਪਿੰਦਰ ਇਹ।
ਇਹ ਚੱਲਿਆ ਚੌਦਾਂ ਪੰਦਰਾਂ ਸੌ ਘੰਟਾ।
ਠੀਕ ਹੈ, ਚੌਦਾਂ ਤੋਂ ਪੰਦਰਾਂ ਸੌ ਘੰਟਾ ਚੱਲਿਆ ਤੇ ਚੱਲਿਆ ਸਮਾਈ ਚ ਹਨਾ। ਜਿਵੇਂ ਕਹਦੇ ਚਲਾਈ ਪੁੱਠੀ ਨਹੀਂ ਹੋਈ, ਜਿਵੇਂ ਡਰਾਈਵਰਾਂ ਦੇ ਹੱਥ ਜਿਵੇਂ ਕਹਿੰਦੀ ਜਮਾ ਜੱਦ ਦਿੰਦੇ ਆ, ਖੇਤੀ ਦੇ ਵਿੱਚ ਚੱਲਿਆ ਵਾ ਟਰੈਕਟਰ।
ਹਾਂ, ਲੁਧਿਆਣਾ ਨੰਬਰ ਆ। ਨਹੀਂ ਨਹੀਂ, ਖੇਤੀ ਚੱਲਿਆ ਹੋਇਆ, ਖੇਤੀ।
ਤੇ ਦੋ ਹਜ਼ਾਰ ਅਠਾਰਾਂ ਮਾਡਲ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਬਾਈ ਸਪਿੰਦਰ ਨੇ ਡਿਮਾਂਡ ਰੱਖੀ ਆ। ਜੇ ਸਪਿੰਦਰ ਮੰਨ ਕੇ ਚੱਲ ਬੰਦਾ ਕੋਈ ਕਹਿੰਦਾ ਵੀ ਤੁਹਾਡੇ ਕੋਲ ਮੰਡੀ 'ਚ ਮਿਲਣਾ, ਤੇ ਕਿੰਨੇ ਨੰਬਰ 'ਚ ਆਪਣੀ ਮੰਡੀ ਲੱਗਦੀ ਪਿੰਡ ਦੀ ਤੇ?
ਆਪਣੀ ਵਿਰਸ ਵੀਰੇ, ਤੁਸੀਂ ਬੰਦਾ ਆਪਾਂ ਨੂੰ ਕੰਟੈਕਟ ਕਰ ਲੇ ਜਾਂ ਗੁਰਪ੍ਰੀਤ ਦੀ ਮੰਡੀ ਪੁੱਛ ਲੇ, ਹਾਂ, ਜਾਂ ਗੁਰਸਰਨ ਦੀ ਪੁੱਛ ਲੈ ਠਿਕਰੀ ਵਾਲ ਦੀ।
ਠੀਕ ਹੈ, ਠੀਕ ਹੈ। ਤੇ ਕੰਟੈਕਟ ਨੰਬਰ ਕਿੰਨਾ ਆਪਣਾ?
ਮੇਰਾ ਅਠਾਸੀ ਇਕਹੱਤਰ ਚਾਰ ਜ਼ੀਰੋ ਸੰਤਾਲੀ।
ਅਠਾਸੀ ਇਕਹੱਤਰ ਚਾਰ ਜ਼ੀਰੋ ਸੰਤਾਲੀ। ਤੇ ਸੋਮਵਾਰ ਨੂੰ ਮਿੱਤਰੋ ਮੰਡੀ ਦੇ ਵਿੱਚ ਹੁੰਦੇ ਆ ਵੀਰ, ਤੇ ਉਦੋਂ ਬਾਅਦ ਦੇ ਵਿੱਚ ਵੀ ਆਉਣਾ ਤਾਂ ਲੋਕੇਸ਼ਨ ਘਰੇ ਟਰੈਕਟਰ ਖੜੀ ਹੁੰਦੇ ਆ।
ਉਹ ਘਰੇ ਆਪਣਾ ਹੰਡਿਆਇਆ ਪਿੰਡ ਆ, ਵੀਕਾ ਸੂਚ ਪੱਤੀ, ਗ੍ਰਿਡ ਦੀ ਬੈਕ ਸਾਈਡ ਆ, ਬਠਿੰਡਾ ਰੋਡ ਤੇ ਆ ਕੇ ਆਪਾਂ ਨੂੰ ਫੋਨ ਕਰ ਲੇ ਬੰਦਾ।
ਹਾਂਜੀ ਹਾਂਜੀ, ਗ੍ਰਿਡ ਦੇ ਜਿਵੇਂ ਬਾਈ ਸਪਿੰਦਰ ਕਹਿੰਦਾ ਹੰਡਾਏ ਵਾਲੇ ਕਹਿੰਦਾ ਲੁੱਕ ਪਲਾਂਟ ਕੋਲ ਆ ਕੇ ਫੋਨ ਲਾ ਲਿਓ, ਤੁਹਾਨੂੰ ਲੋਕੇਸ਼ਨ ਦੇ ਦੇਣਗੇ ਵੀ ਇੱਥੇ ਆ ਜਾਓ ਬਾਈ।
ਹਾਂ,
ਅੱਗੇ ਆ ਗਿਆ ਜੀ ਚੁਰੰਜਾ ਜ਼ੀਰੋ ਪੰਜ ਜੌਂਡੀਅਰ ਦੋ ਹਜ਼ਾਰ ਉੱਨੀ ਮਾਡਲ ਦੇ ਵਿੱਚ ਆ। ਤੇ ਜਿਵੇਂ ਗੱਲ ਕਰੀਏ ਆਪਾਂ ਸਪਿੰਦਰ, ਜੌਂਡੀਅਰ ਜਿੰਨੇ ਉੱਨੀ ਮਾਡਲ ਤੁਹਾਡੇ ਕੋਲ ਦੇਖੇ ਆ, ਸਾਰੇ ਤੇਈ ਵਾਲਾ ਕੰਮ ਆ, ਜਦੋਂ ਤੁਰਿਆ ਆਉਂਦਾ ਬੰਦਾ ਭੁਲੇਖਾ ਤੇਈ ਦਾ ਪੈਂਦਾ ਜਮਾ ਸੋਹ ਤੋਂ।
ਇਹ ਬਾਰਾਂ ਸੌ ਘੰਟਾ ਚੱਲਿਆ ਜੀ, ਬਠਿੰਡਾ ਨੰਬਰ ਆ, ਕੱਲਾ ਹਿੱਸਾ ਨਹੀਂ ਖੁੱਲਦਾ, ਬਾਕੀ ਬਟਨ ਵਾਲੀ ਲਿਫਟ, ਡਬਲ ਡਿਸਟ੍ਰੀਬਿਊਟਰ, ਨੱਬੇ ਪੈਸੇ ਟਾਇਰ ਨਾਲ ਦੇ, ਬਟਨ ਵਾਲੀ, ਬਟਨ ਵਾਲੀ।
ਠੀਕ ਹੈ, ਹਾਂਜੀ, ਠੀਕ ਹੈ। ਲਿਫਟ ਬਟਨ ਵਾਲੀ ਆ, ਬਟਨ ਵਾਲੀ ਲਿਫਟ ਆ ਮਿੱਤਰੋ, ਟਾਇਰ ਟੂਰ ਨੱਬੇ ਪੈਸੇ ਪਏ ਆ ਤੇ ਮਾਡਲ ਉੱਨੀ ਆ। ਤੇ ਸੋ ਜਦੋਂ ਬੰਦਾ ਦੂਰੋਂ ਤੁਰਿਆ ਆਉਂਦਾ ਤੇਈ ਮਾਡਲ ਨਾਲ ਦੀ ਕੰਡੀਸ਼ਨ ਦੇ ਵਿੱਚ ਆ, ਜਿਵੇਂ ਹਾਰ ਪਾ ਕੇ ਲੈ ਜਾਓ ਚਾਹੇ।
ਭਾਵੇਂ ਹਾਰ ਪਾ ਕੇ ਲੈ ਜੀ ਬੰਦਾ ਘਰੇ।
ਤੇ ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ ਬਾਈ ਸਪਿੰਦਰ ਦੀ। ਤੇ ਬਾਕੀ ਰੇਟ ਸੱਤ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਬਣ ਜੂ ਮਿੱਤਰੋ।
ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਦਾਂਗੇ ਜੀ ਆਪਾਂ ਇਹ।
ਆਹ ਟਰੈਕਟਰ ਦੇ ਵਿੱਚੋਂ ਵੀਹ ਹਜ਼ਾਰ ਰੁਪਿਆ ਰੇਟ ਘਟ ਜੂ ਜੇ ਸ਼ੇਅਰ ਕਰਕੇ ਆਉਂਗੇ, ਦੱਬ ਕੇ ਸ਼ੇਅਰ ਕਰਕੇ ਆ ਜਾਓ ਕਿਰਾ। ਪੀ ਬੀ ਤੇਈ ਨੰਬਰ ਦੇ ਵਿੱਚ ਜੌਂਡੀਅਰ ਆ ਗਿਆ ਜੀ ਬਵੰਜਾ ਦਸ ਫੋਰ ਬਾਈ ਫੋਰ। ਪਹਿਲਾਂ ਉਹਨੂੰ ਚੁਰੰਜਾ ਜ਼ੀਰੋ ਪੰਜ ਦਿਖਾਇਆ ਸੀ ਤੇ ਇਹ ਹੈਗਾ ਬਵੰਜਾ ਦਸ ਫੋਰ ਬਾਈ ਫੋਰ ਤੇ ਇਹ ਮਾਡਲ ਹੈਗਾ ਜੀ ਇੱਕੀ। ਤੇ ਇਹ ਕਿੰਨਾ ਕੁ ਚੱਲਿਆ ਸਪਿੰਦਰ?
ਇਹ ਚੱਲੇ ਜੀ ਪੰਦਰਾਂ ਸੌ ਘੰਟਾ।
ਠੀਕ ਹੈ, ਪੰਦਰਾਂ ਸੌ ਘੰਟੇ ਚੱਲਿਆ ਮਿੱਤਰੋ ਟਰੈਕਟਰ ਇਹ। ਤੇ ਇਹਦੀ ਡਿਮਾਂਡ ਕੀ ਰੱਖੀ ਹੈ ਹੁਣ?
ਇਹਦੀ ਹੈਗੀ ਨੌ ਪੰਤਾਲੀ,
ਨੌ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਮਿੱਤਰੋ। ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ ਹਨਾ।
ਫੁੱਲ ਟੌਪ ਆ, ਬਟਨ ਵਾਲੀ ਲਿਫਟ ਤੇ ਸਟੀਅਰਿੰਗ ਐਡਜਸਟੇਬਲ ਆ, ਡਬਲ ਡਿਸਟ੍ਰੀਬਿਊਟਰ।
ਹਾਂਜੀ, ਠੀਕ ਹੈ, ਠੀਕ ਹੈ। ਡਬਲ ਡਿਸਟ੍ਰੀਬਿਊਟਰ ਆ, ਸਟੀਅਰਿੰਗ ਐਡਜਸਟੇਬਲ ਆ, ਬਟਨ ਵਾਲੀ ਲਿਫਟ ਆ ਮਿੱਤਰੋ, ਇੱਕੀ ਮਾਡਲ ਆ, ਡਿਮਾਂਡ ਨੌ ਲੱਖ ਪੰਤਾਲੀ ਹਜ਼ਾਰ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਪੁਰਾਣਾ ਟਰੈਕਟਰ ਜੇ ਤੁਹਾਡੇ ਕੋਲ ਕੋਈ ਵੀ ਆ ਤਾਂ ਉਹ ਤੁਹਾਡਾ ਵਿੱਚ ਵੀ ਕੱਟਿਆ ਜਾਊ, ਤੇ ਜੇ ਲੋਨ ਲੈਣਾ ਤਾਂ ਲੋਨ ਦੀ ਸੁਵਿਧਾ ਵੀ ਹੈਗੀ ਆ। ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ, ਲੋਨ ਵੀ ਹੋ ਜਾਊਗਾ ਟਰੈਕਟਰ ਤੇ।
ਜਿਹਨੇ ਜੌਂਡੀਅਰ ਲੈਣਾ ਘੱਟ ਪੈਸਿਆਂ 'ਚ, ਉਹ ਵੀ ਖੜਾ ਆਪਣੇ ਕੋਲੇ ਪੰਜਾਹ ਬਿਆਲੀ ਸੀ,
ਠੀਕ ਹੈ, ਪੰਜਾਹ ਬਿਆਲੀ,
ਪੰਦਰਾਂ ਮਾਡਲ ਆ, ਨਾਲ ਦੇ ਟਾਇਰ ਅੱਸੀ ਪੈਸੇ, ਸਿੰਗਲ ਕਲੱਚ, ਕਿਸੇ ਨੇ ਉਹਦਾ ਸ਼ੌਂਕ ਪੂਰਾ ਕਰਨਾ ਹੁੰਦਾ।
ਠੀਕ ਹੈ। ਹਾਂਜੀ, ਜਿਵੇਂ ਜੌਂਡੀਅਰ ਹੀ ਲੈਣਾ ਜੇ ਬੰਦਾ ਕਹਿੰਦਾ ਤਾਂ ਮਿੱਤਰੋ ਤੁਹਾਨੂੰ, ਠੀਕ ਹੈ, ਮੈਸੀ ਨਾਲੋਂ ਵੀ ਘੱਟ ਹੈ।
ਹਾਂ, ਜਿਹਨੇ ਜੌਂਡੀਅਰ ਹੀ ਲੈਣਾ, ਤੇਲ ਦਾ ਖਰਚਾ ਮੈਸੀ ਨੂੰ ਵੀ ਘੱਟ ਆ ਉਹਦਾ। ਹਾਂ,
ਲਈ ਮਿੱਤਰੋ ਪੰਜਾਹ ਬਿਆਲੀ ਵੀਰ ਕੋਲ ਘਰੇ ਵੀ ਖੜਾ ਟਰੈਕਟਰ, ਹੋਰ ਵੀ ਖੜਿਆ, ਨਾੜ ਗਿਆਰਾਂ ਵੀ ਖੜਾ।
ਜੇ ਕਿਸੇ ਬਾਹਰਲੇ ਬੰਦੇ ਨੇ ਉਨਾਹਠ ਗਿਆਰਾਂ ਲੈਣਾ, ਮੋਡੀਫਾਈ ਕਰਿਆ ਹੋਇਆ, ਫੁੱਲ ਮੋਡੀਫਾਈਡ ਆ, ਨਵੇਂ ਟਾਇਰ ਬੀਕੇਟੀ ਦੇ, ਰੇਡੀਅਲ ਸ਼ੋ ਅਰਜਨ ਵਾਂਗੂ ਖੁੱਲਦੀ ਤੇ ਵੱਡੇ platform A to Z full modify, ਭਾਵੇਂ ਬੰਦਾ ਬਾਹ ਕੇ ਲੈ ਜੇ, ਉਹ ਵੀ ਦੇ ਦਾਂਗੇ ਆਪਾਂ।
ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ, ਤੇ ਇੱਕ ਗੱਲ ਹੋਰ ਯਾਰ ਸਪਿੰਦਰ, ਜਿਵੇਂ ਆਪਾਂ ਦੇਖਦੇ ਆ ਨਾ ਬੰਦੇ ਨੇ ਸੀਜ਼ਨ ਵੇਲੇ ਕਿਰਾਏ ਕਰੂਏ ਦੇ ਟਰੈਕਟਰ, ਉਹ ਆਪਾਂ ਦੇ ਦਿੰਨੇ ਆ।
ਨਹੀਂ, ਕਿਰਾਏ ਵਾਲਾ ਕੰਮ ਆਪਣੇ ਕੋਲ ਨਹੀਂ ਹੈਗਾ ਬਾਈ, ਆਪਣੇ ਕੋਲੇ ਹਾਂ ਸੇਲ ਪਰਚੇਜ਼ ਦਾ।
ਠੀਕ ਹੈ, ਸਿੱਧਾ ਮਤਲਬ ਸੇਲ ਪਰਚੇਜ ਦਾ ਕੰਮ ਸੇਲ ਪਰਚੇਜ ਦੀ ਕੰਮ ਆ ਮਿੱਤਰੋ। ਐਡਰੈਸ ਤੁਹਾਨੂੰ ਦੱਸਤਾ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਸ਼ੇਅਰ ਕਰਕੇ ਵੀਡੀਓ ਆ ਜਾਓ ਤੇ ਡਿਸਕਾਊਂਟ ਆਪਦਾ ਲੈ ਜਾਓ। ਤੁਹਾਨੂੰ ਘੱਟੋ ਘੱਟ ਮੁੱਲ ਦਾ ਸਤਾਰਾਂ ਤੋਂ ਅਠਾਰਾਂ ਟਰੈਕਟਰ ਦਿਖਾ ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ ਸੁਪਿੰਦਰ।
ਧੰਨਵਾਦ।